ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਹਾਡੇ ਪਸ਼ੂ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala ਤੋਂ ਵੀਡੀਓ ਕਵਰ ਕਰ ਰਹੇ ਹਾਂ। ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਜਿਹੜੇ ਆਪਣੇ ਲਵੇ ਪਿੰਡ ਰਹਿ ਜਾਂਦੇ ਨੇ ਨੇੜੇ, ਮਹਿਲ ਕਲਾਂ, ਸਹਿਜੜਾ, ਚੁਹਾਣਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਲਵੇ ਆਪਣਾ ਪਿੰਡ ਆ ਜਾਂਦਾ ਕਲਾਲਾ ਤੇ ਜ਼ਿਲ੍ਹਾ ਪੈ ਜਾਂਦਾ ਆਪਣਾ ਬਰਨਾਲਾ। ਸੋ ਦੋ ਤਾਂ ਟੌਪ ਦੇ ਨਗੀਨੇ ਆਪਾਂ ਜਰਸੀ ਦੇ ਦਿਖਾਉਣੇ ਆ, ਦੂਜਾ ਦੂਜਾ ਸੂਆ ਬੱਸੀਆਂ ਸੂੰਦੀਆਂ ਨੇ। ਕੋਈ ਮੇਰਾ ਵੀਰ ਛੋਟੀਆਂ ਮੰਨ ਕੇ ਨਾ ਆਵੇ, ਫੁੱਲ ਬਰੀਡ ਦੇ ਵਿੱਚ ਬੱਚੀਆਂ ਨੇ। ਸਾਰਾ ਬੱਸੀਆਂ ਦਾ ਰਿਕਾਰਡ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਦੇਖੋ, ਫੇਸ ਕੁਆਲਿਟੀ ਵਗੈਰਾ ਇੱਥੋਂ ਚੈੱਕ ਕਰਿਓ, ਬਰੀਡ ਚੈੱਕ ਕਰਿਓ ਬੱਚੀਆਂ ਦੀ। ਬਹੁਤ ਸੋਹਣੀਆਂ ਬੱਸੀਆਂ, ਸਮੀਆਂ ਪਲੀਆਂ, ਚੰਗੀਆਂ ਹਾਈਟ ਲੈਂਥ ਵਾਲੀਆਂ ਬੱਚੀਆਂ ਨੇ, ਪਿਓਰ ਪੰਜਾਬ ਵਾਲੀਆਂ ਜਰਸੀਆਂ ਨੇ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਹੋਇਆਗਾ, ਸਾਰਾ ਰਿਕਾਰਡ ਮਿਲ ਜੂਗਾ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਇਹਨਾਂ ਤੋਂ ਬਿਨਾਂ ਵੀ ਆਪਾਂ ਦੋ ਐਚ ਐਫ ਤਾਜ਼ੀਆਂ ਸੂਈਆਂ ਦਿਖਾਵਾਂਗੇ। ਆਹ ਬਹਿੜਾਂ, ਇਹਦੇ ਮਗਰ ਬੱਚੀ ਆ ਤੇ ਇਹਦੇ ਮਗਰ ਮੇਲ ਕਾਫ ਆ, ਤੇ ਇੱਕ ਦਿਖਾ ਦਾਂਗੇ ਆਪਾਂ ਨਾਲ ਕਾਲੀ ਕ੍ਰਾਸ, ਇਹਦੇ ਮਗਰ ਵੀ ਕਾਲਾ ਕੋਬਰਾ ਹੀ ਆ ਇਹ, ਇਹਦੇ ਮਗਰ ਵੀ ਬੱਚੀ ਆ। ਸੋ ਥਣ ਦੇਖੋ ਇਹਦਾ, ਹੱਥੀ ਚਵਾਈ ਵਾਲਾ ਸੋਹਣਾ, ਤੇ ਮਗਰ ਬੱਚੀ ਆ। ਸੋ ਦੇਖੋ, ਕੱਚਾ ਨਾੜੂਆ ਬੱਸੀ ਦਾ ਨਾਲ ਆ। ਸੋ ਹਾਈਟ ਲੈਂਥ ਤੇ ਚਮਕ ਦਮਕ ਦੇਖੋ ਬੱਚੀ ਦੀ, ਬਾਕੀ ਥਣ ਬਹੁਤ ਸੋਹਣਾ ਲੱਗਿਆਗਾ। ਇੱਕ ਦਿਖਾ ਦਾਂਗੇ ਇਹ ਬੱਚੀ, ਲਾਸਟ ਤੇ ਦਿਖਾਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋ ਐਚ ਐਫ ਬੱਚੀਆਂ ਆਹ ਦਿਖਾਵਾਂਗੇ ਤੇ ਇੱਕ ਆਪਾਂ ਗੱਬਣ ਦਿਖਾਵਾਂਗੇ ਬੱਚੀ। ਇਹ ਜਰਸੀ ਵਾਲੀ ਸਾਈਡ 'ਚ ਖੜੀ ਆ, ਇਹ ਲਾਈਨ 'ਚ ਖੜੀਆਂ ਨੇ। ਪਹਿਲਾਂ ਦਿਖਾਵਾਂਗੇ ਜਰਸੀਆਂ ਦੋਨੇ, ਇੱਕ ਦੋ ਨੰਬਰ, ਤਿੰਨ ਨੰਬਰ ਤੇ ਇਹ ਦਿਖਾ ਦਾਂਗੇ। ਸੋ ਦੇਖੋ, ਬਹੁਤ ਸੋਹਣੀ ਗਾਂ ਗੀ, ਦੁੱਧ ਸਤਾਈ ਅਠਾਈ ਕਿਲੋ ਦਿੱਤਾ ਹੋਇਆਗਾ, ਦੂਜਾ ਸੂਆ ਸੂਰੀ ਆ। ਐ ਕੱਲੇ ਕੱਲਾ ਪੀੜੀ ਦੇ ਪਾਵੇ ਟਾਈਪ ਥਣ ਲੱਗਿਆ ਹੋਇਆਗਾ, ਬੋਡੀ ਬਣਤਰ ਬਹੁਤ ਸਟਰੋਂਗ ਆ। ਤੇ ਉਦੋਂ ਬਾਅਦ ਦਿਖਾ ਦਾਂਗੇ ਇੱਧਰਲੇ ਪਾਸਿਓਂ ਕਾਲੀ ਤਾਜੀ ਸੂਈ ਤੇ ਮਗਰ ਵੱਛੀ। ਵੱਛੀ ਤੁਸੀਂ ਦੇਖੋ ਜੰਮਦੀ ਖੁਰਲੀ ਜਿੱਡੀ ਆ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਅੱਜ ਆਪਾਂ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ, ਇੱਕ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ, ਇੱਕ ਅਗਸਤ ਦੋ ਹਜ਼ਾਰ ਪੱਚੀ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਜਿਹੜੇ ਮੇਰੇ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਦੇਖੋ, ਪਹਿਲੇ ਨੰਬਰ ਵਾਲੀ ਜਰਸੀ ਆਪਾਂ ਤੁਹਾਨੂੰ ਟੌਪ ਦੀ ਦਿਖਾ ਦੇਣੀ ਆ। ਬੱਚੀ ਦੇਖੋ ਤੁਸੀਂ, ਢਿੱਲਾਂ ਢੁੱਲਾਂ ਕਿੰਨੀਆਂ ਨੇ ਇੱਥੋਂ ਪਤਾ ਲੱਗ ਜੂਗਾ। ਹਾਈਟ ਲੈਂਥ ਦੇਖੋ, ਬਰੀਡ ਦੇਖੋ ਬੱਚੀ ਦੀ। ਦੇਖੋ, ਬੁਲਬੁਲ ਦਾ ਬੱਚਾ ਹੀ ਆ ਜਿਹਨੂੰ ਆਪਾਂ ਕਹਿੰਦੇ ਆ। ਤੋਰ ਕੇ ਦਿਖਾ ਪੁੱਤ। ਸੋ ਦੇਖੋ, ਹੁਣ ਤੁਰਦੀ ਦੇਖਿਓ ਤੁਸੀਂ, ਬਾਕੀ ਡਿਟੇਲ ਆਪਾਂ ਫੇਰ ਦਿੰਨੇ ਆ। ਹਜੇ ਕੁਝ ਕੁ ਦਿਨ ਬਾਕੀ ਨੇ ਇਹਦੇ ਸੂਣ 'ਚ। ਸੋ ਦੇਖੋ, ਤੋਰ ਦੇ ਪੁੱਤ, ਉਧਰ ਖੁੱਲੀ ਤੋਰ ਦੇ। ਸੋ ਇੱਥੋਂ ਦੇਖੋ ਇਹਦੀ ਲੈਂਥ ਕਿੰਨੀ ਆ ਤੇ ਹਾਈਟ ਕਿੱਡੀ ਆ। ਪਿਓਰ ਪੰਜਾਬ ਵਾਲੀ ਜਰਸੀ ਆ ਗਈ, ਥੋੜੀ ਖੁੱਲੀ ਫਿਰਦੀ ਆਈ ਆ, ਉਹਦੇ ਕਰਕੇ ਮੂਹਰੀ ਤੋਂ ਥੋੜੀ ਜਿਹੀ ਔਲ ਮਨਾਉਂਦੀ, ਜਿਹੜਾ ਰੱਸਾ ਪਾਇਆ ਹੋਇਆ ਹੈਗਾ। ਮੋੜ ਲਿਆ ਪੁੱਤ। ਸੋ ਦੇਖੋ, ਦੂਸਰੀ ਸਾਈਡ ਤੋਂ ਲੇਵਾ ਚੈੱਕ ਕਰਾਉਂਦੇ ਆ। ਲੇਵੇ ਤੇ ਬੇਣ ਜਿਹੜਾ ਦੂਰੋਂ ਦਿਖਾਈ ਦਿੰਦੀਆਂ ਨੇ। ਸੋ ਢਿੱਲਾਂ ਢੁੱਲਾਂ ਤੁਸੀਂ ਦੇਖੋ ਕਿੰਨੀਆਂ ਨੇ, ਹਜੇ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਆ। ਥਣ ਕੱਲਾ ਕੱਲਾ ਨਿਖੜਵਾਂ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ, ਪੂਰੀ ਬਿੱਥੀ ਤੇ ਥਣ ਲੱਗਿਆ ਹੋਇਆ।
ਆ ਪੁੱਤ ਖਿੱਚ ਕੇ ਦਿਖਾ ਢਿੱਲਾਂ ਢੁੱਲਾਂ ਮਗਰੋਂ। ਸੋ ਦੇਖੋ ਹਜੇ ਆ ਢਿੱਲ ਵਾਲ ਕੱਢ ਕੇ ਫੇਰ ਇਹਨੇ ਸੂਣਾਗਾ, ਹਜੇ ਇੰਨੀਆਂ ਢਿੱਲਾਂ ਪਈਆਂ ਨੇ, ਕੁਝ ਕੁ ਦਿਨ ਬਾਕੀ ਆ ਸੂਣ 'ਚ। ਹੁਣ ਦੋ ਨੰਬਰ ਵਾਲੀ ਦਿਖਾ। ਸੋ ਦੋ ਨੰਬਰ ਤੇ ਦੇਖੋ, ਪਹਿਲਾਂ ਇਹਦੀਆਂ ਢਿੱਲਾਂ ਹੀ ਦਿਖਾ ਦੇ ਪਿੱਛੋਂ। ਸੋ ਦੇਖੋ ਪਲੀ ਹੋਈ ਜਰਸੀ ਦੇਖੋ ਤੁਸੀਂ, ਪਿਓਰ ਪੰਜਾਬ ਵਾਲੀ ਜਰਸੀ ਆ। ਦੇਖੋ ਛੱਬੀ ਸਤਾਈ ਕਿਲੋ ਦੁੱਧ ਇਹਨੇ ਪਲੂਣ ਨੇ ਦਿੱਤਾ ਹੋਇਆਗਾ, ਗੋਲ ਮਟੋਲ ਪਈ ਆ ਹਰੇ ਪਾਸਿਓਂ। ਸੋ ਦੇਖੋ ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਦੇਖੋ ਠੰਡੀ ਸੀਲ ਪੂਰੀ ਆ, ਕਿਉਂਕਿ ਜਰਸੀ ਆਮ ਤੌਰ ਠੰਡੀਆਂ। ਦੇਖੋ ਮਿਲਕ ਵੇਨ ਕਿੰਨੀ ਸਟਰੋਂਗ ਆਉਂਦੀ ਆ। ਦੂਸਰੀ ਸਾਈਡ ਤੋਂ ਚੈੱਕ ਕਰਾ ਦਿੰਦੇ ਆ, ਮਿਲਕ ਵੇਨ ਬਹੁਤ ਚੰਗੀ ਆਉਂਦੀ ਆ। ਦੁੱਧ ਛੱਬੀ ਸਤਾਈ ਕਿਲੋ ਦਿੱਤਾ ਹੋਇਆ ਪਲੂਣ ਨੇ, ਥਣ ਕੱਲਾ ਕੱਲਾ ਨਿਖੜਵਾਂ। ਬਾਕੀ ਸਮੀ ਪਲੀ ਤੁਸੀਂ ਦੇਖੋ ਕਿੰਨੀ ਨਰੋਈ ਆ। ਤੋਰ ਪੁੱਤ। ਸੋ ਦੂਰ ਕੈਮਰਾ ਕਰਕੇ ਆਪਾਂ ਦਿਖਾਉਣਾ, ਇੱਥੋਂ ਤੁਸੀਂ ਹਾਈਟ ਦਾ ਅੰਦਾਜ਼ਾ ਤੇ ਲੈਂਥ ਦਾ ਅੰਦਾਜ਼ਾ ਲਾ ਲਿਓ। ਦੇਖੋ ਘੁਮਾ ਲਾ ਪੁੱਤ ਉਧਰ ਨੂੰ, ਘੁਮਾ ਲਾ ਘੁਮਾ ਲਾ ਉਧਰ ਨੂੰ ਲੈ ਜਾ, ਉਧਰ ਨੂੰ ਮਾੜੀ ਲੰਬੀ ਤੋਰ ਦੀ, ਹਾਈਟ ਲੈਂਥ ਪਤਾ ਲੱਗ ਜਾਂਦੀ ਹੈ। ਦੇਖੋ ਜਿਹਨੂੰ ਪਿਓਰ ਪੰਜਾਬ ਵਾਲੀ ਜਰਸੀ ਕਹਿੰਦੇ, ਜਿਹਨੇ ਮੰਨ ਕੇ ਚੱਲੋ ਵੀ ਤੀਹ ਪਲੱਸ ਦੁੱਧ ਚੋਣਾ, ਉਹ ਮੇਰੇ ਵੀਰ ਜ਼ਰੂਰ ਫੋਨ ਲਾਇਓ। ਜਿਹਨੇ ਬਰੀਡ ਤਿਆਰ ਕਰਨੀ ਆ, ਦੋਨੇ ਬੱਚੀਆਂ ਟੌਪ ਦੀਆਂ ਨੇ, ਚਾਹੇ ਤੁਸੀਂ ਜੋੜਾ ਪਾ ਲਿਓ ਚਾਹੇ ਕੱਲੀ ਕੱਲੀ ਪਾ ਲਿਓ। ਮੋੜ ਲਿਆ ਪੁੱਤ, ਮੋੜ ਲਿਆ। ਸੋ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਦੋ ਨੰਬਰ ਵਾਲੀ ਜਰਸੀ ਦਿਖਾਤੀ ਆਪਾਂ, ਜੋੜਾ ਜਰਸੀਆਂ ਦਿਖਾਤਾ ਟੌਪ ਦਾ, ਚੰਗੀਆਂ ਸਮੀਆਂ ਪਲੀਆਂ ਜਿੰਦ ਜਾਨ ਵਾਲੀਆਂ ਤੇ ਟੌਪ ਦੀ ਬਰੀਡ ਵਾਲੀਆਂ। ਤੁਸੀਂ ਦੇਖੋ ਖੁਰਲੀ ਚੋਂ ਮੂੰਹ ਨਹੀਂ ਚੱਕਦੀਆਂ, ਕਿਉਂਕਿ ਜਿਹੜਾ ਪਸ਼ੂ ਖਾਊ ਪੀਊ ਉਹੀ ਪਸ਼ੂ ਦੁੱਧ ਕੱਢੂਗਾ, ਅੱਗੇ ਪਿੱਛੇ ਦਾ ਹਵਾਨਾ ਬਣਾਊ। ਇੱਕ ਤੇ ਦੋ ਨੰਬਰ ਜਰਸੀਆਂ ਦਿਖਾਤੀਆਂ। ਅੱਗੇ ਤਿੰਨ ਨੰਬਰ ਵਾਲੀ ਬੱਸੀ ਤੋਰ ਪੁੱਤ। ਤਿੰਨ ਨੰਬਰ ਵਾਲੀ ਬੱਸੀ ਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਪਲੂਣ ਨੇ, ਦੂਜਾ ਸੂਆ ਸੂੰਦੀ ਆ, ਬਸ ਸੂਣੀ ਨੂੰ ਤਿਆਰੀ ਹੋਈ ਆ, ਇੱਕ ਅੱਧਾ ਦਿਨ ਹੀ ਲਊਗੀ। ਢਿੱਲਾਂ ਢੁੱਲਾਂ ਸੋਹਣੀਆਂ ਪਈਆਂ ਨੇ, ਦੇਖ ਸਕਦੇ ਤੁਸੀਂ। ਸੋ ਦੇਖੋ ਇੱਥੋਂ ਚੈੱਕ ਕਰ ਸਕਦੇ ਹੋ ਥਣ ਲੇਵਾ ਇਹਦਾ, ਅੱਗੇ ਪਿੱਛੇ ਦਾ ਹਵਾਨਾ ਸੋਹਣਾ ਹਵਾਨਾ, ਚੰਗੀ ਸੇਵਾ ਦੇ ਨਾਲ ਇਹਨੇ ਸਤਾਈ ਅਠਾਈ ਕਿਲੋ ਦੁੱਧ ਦੇਣਾ ਇਸ ਵਾਰ ਵੀ। ਇੱਥੋਂ ਇਹਦੀ ਹਾਈਟ ਲੈਂਥ ਦੇਖ ਸਕਦੇ ਹੋ। ਲੈ ਚੱਲ ਪੁੱਤ, ਲੈ ਚੱਲ ਕੋਈ ਨਾ। ਸੋ ਦੇਖੋ ਅੱਗੇ ਪਿੱਛੇ ਦਾ ਹਵਾਨਾ, ਕੱਲਾ ਕੱਲਾ ਨਿਖੜਵਾਂ ਥਣ। ਸੋ ਇਹ ਕੁਝ ਕੁ ਦਿਨ ਸੂਣ ਚ ਬਾਕੀ ਨੇ ਇਹਦੇ। ਇਹ ਤਿੰਨ ਨੰਬਰ ਤੇ ਆ ਗਈ। ਸੋ ਦੇਖੋ ਕੱਲਾ ਕੱਲਾ ਨਿਖੜਵਾਂ ਥਣ। ਸੋ ਅੱਗੇ ਚਾਰ ਨੰਬਰ ਤੇ ਆਪਾਂ ਦੂਜੀ ਸਾਈਡ ਤੋਂ ਦਿਖਾ ਰਹੇ ਹਾਂ, ਚਾਹੇ ਇਹਨੂੰ ਇੱਕ ਨੰਬਰ ਮੰਨ ਲਓ ਚਾਹੇ ਚਾਰ ਨੰਬਰ ਮੰਨ ਲਓ। ਮਗਰ ਬੱਚੀ ਆ, ਤੁਸੀਂ ਦੇਖ ਸਕਦੇ ਹੋ, ਕੱਚਾ ਨਾੜੂਆ ਬੱਚੀ ਦਾ ਨਾਲ ਆ, ਮਗਰ ਬੱਚੀ ਆ। ਥਣ ਦੇਖੋ ਕੱਲਾ ਕੱਲਾ ਨਿਖੜਵਾਂ, ਠੰਡੀ ਸੀਲ ਪੂਰੀ ਬਰਫ਼ ਵਰਗੀ ਆ, ਕੱਲਾ ਕੱਲਾ ਨਿਖੜਵਾਂ ਥਣ। ਹੱਥ ਫੇਰ ਕੇ ਦਿਖਾ ਪੁੱਤ ਪਹਿਲਾਂ, ਫਿਰ ਤੋਰੀਂ ਨਾਲੇ। ਸੋ ਦੇਖੋ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ, ਮੱਝ ਹੀ ਆ ਇੱਕ ਤਰ੍ਹਾਂ ਦੀ, ਕਿਉਂਕਿ ਸਟਾਰਟਿੰਗ ਬੋਲਾ ਇਹਦਾ ਪੰਦਰਾਂ ਸੋਲਾਂ ਕਿਲੋ ਆ, ਦੁੱਧ ਨੇ ਵੀਹ ਤੋਂ ਬਾਹਰ ਕੱਢਣਾ। ਦੁੱਧ ਅੱਗੇ ਤੁਹਾਡੀ ਸੇਵਾ ਦਾ ਗਾ, ਚੰਗੀ ਸਾਂਭ ਕਰੋਗੇ ਚੰਗਾ ਦੁੱਧ ਚੋਂਗੇ। ਤੋਰ ਕੇ ਦਿਖਾ ਪੁੱਤ। ਦੇਖੋ ਇੱਕ ਵਾਰੀ ਤੁਰਦੀ ਦੇਖ ਲਓ ਤੁਸੀਂ, ਇਹਦੀ ਹਾਈਟ ਲੈਂਥ ਦੇਖ ਲਓ ਤੇ ਹਵਾਨਾ ਤੁਸੀਂ ਦੇਖ ਲਓ, ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਤਾਜੀ ਸੂਈ ਆ, ਆਪਣੇ ਘਰੇ ਸੂਈ ਆ, ਜੇਰ ਜੂਰ ਦੀ ਓਕੇ ਆ ਜਮਾਂ, ਵੀਡੀਓ ਦੀ ਬਣੀ ਹੋਈ ਆ। ਸੋ ਦੇਖੋ ਇੱਥੋਂ, ਸੋ ਇੱਥੋਂ ਇਹਦੀ ਲੈਂਥ ਵਗੈਰਾ ਦੇਖ ਸਕਦੇ ਹੋ, ਹਾਈਟ ਵਗੈਰਾ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ। ਸੋ ਇੱਧਰ ਇਹ ਚਾਰ ਨੰਬਰ ਮੰਨ ਲਓ ਚਾਹੇ ਇੱਕ ਨੰਬਰ ਮੰਨ ਲਓ, ਮਗਰ ਆ ਗਈ ਵੱਛੀ ਇਹਦੇ, ਤੁਸੀਂ ਵੱਛੀ ਦੇਖ ਸਕਦੇ ਹੋ, ਜੰਮਦੀ ਵੱਛੀ ਖੁਰਲੀ ਜਿੱਡੀ ਆ। ਸੋ ਇਦੋਂ ਅੱਗੇ ਐਚ ਐਫ ਵੱਛੀ ਸੂਈ ਹੋਈ ਆ, ਇਹਦੇ ਮਗਰ ਮੇਲ ਕਾਫ ਆ, ਇਹਦੇ ਮਗਰ ਮੇਲ ਕਾਫ ਆ। ਇਹ ਪਰਸੋਂ ਸੂਈ ਆ, ਇਹਦੇ ਥੱਲੇ ਵੀ ਸਟਾਰਟਿੰਗ ਬੌਲੀ ਪੰਦਰਾਂ ਸੋਲਾਂ ਲੀਟਰ ਆ। ਮਾੜੀ ਹੱਕ ਦੇ ਇੱਧਰੋਂ ਥੋੜੀ ਹੱਕ ਦੇ। ਇੱਥੋਂ ਤੁਸੀਂ ਹਵਾਨਾ ਵਗੈਰਾ ਕੱਟ ਵਾਲਾ ਹਵਾਨਾ ਹੈਗਾ ਤੁਸੀਂ ਦੇਖ ਸਕਦੇ ਹੋ, ਕੱਟ ਵਾਲਾ ਹਵਾਨਾ ਵੱਛੀ ਦਾ ਇਹਦਾ। ਬਾਕੀ ਫੇਸ ਬਿਊਟੀ ਦੇਖ ਸਕਦੇ ਹੋ।
ਮਗਰ ਇਹਦੇ ਮੇਲ ਕਾਫ ਆ ਗਿਆ। ਕੱਲਾ ਕੱਲਾ ਨਿਖੜਵਾ ਥਣ ਆ, ਪੋਲੀ ਤੇ ਮੋਟੀ ਚਵਾਈ ਇਹਦੀ। ਸੋ ਅੱਗੇ ਵੱਛੀ ਆ ਗਈ ਇਹਦੇ ਮਗਰ। ਇਹ ਵੱਛੀ ਕੱਲ੍ਹ ਸੂਈ ਆ, ਇਹਦੇ ਮਗਰ ਵੱਛੀ ਆ। ਥਣ ਇਹਦਾ ਵੀ ਹੱਥੀ ਚਵਾਈ ਵਾਲਾ ਸੋਹਣਾ ਦੇਖ ਸਕਦੇ ਹੋ ਤੁਸੀਂ। ਕੱਲਾ ਕੱਲਾ ਨਿਖੜਵਾ ਥਣ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਇਹ ਕੱਲ੍ਹ ਸੂਈ ਆ। ਉਧਰੋਂ ਹੱਕ ਦੇ ਪੁੱਤ ਮਾੜੀ ਇੱਧਰ। ਸੋ ਇਹ ਜੋੜਾ ਕਿਸੇ ਮੇਰੇ ਵੀਰ ਨੇ ਬਰੀਡ ਵਾਲਾ ਜੋੜਾ ਪਾਉਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਨੇ ਇਹ ਵੀ ਜੋੜਾ ਪਾਉਣਾ, ਦੋਨੇ ਪੱਚੀ ਪੱਚੀ ਤੋਂ ਬਾਹਰ ਦੁੱਧ ਕੱਢਣਗੀਆਂ ਚੰਗੀ ਸੇਵਾ ਦੇ ਨਾਲ। ਸੋ ਹਾਈਟ ਲੈਂਥ ਦੇਖੋ ਤੁਸੀਂ, ਬਰੀਡ ਚੈੱਕ ਕਰ ਸਕਦੇ ਹੋ। ਸੋ ਅੱਗੇ ਇਹ ਕ੍ਰਾਸ ਅੰਗ ਦੇ ਵਿੱਚ ਆ ਗਈ। ਇਹ ਆਪਾਂ ਸਾਹੀਵਾਲ ਕ੍ਰਾਸ ਦੇ ਵਿੱਚ ਆ ਗਈ, ਜਰਸੀ ਕ੍ਰਾਸ ਕਹਿ ਸਕਦੇ ਹੋ ਚਾਹੇ ਸਾਹੀਵਾਲ ਕ੍ਰਾਸ। ਹਾਈਟ ਲੈਂਥ ਫੁੱਲ ਆ। ਪਹਿਲਾ ਸੂਆ ਵੱਛੀ ਸੂਈ ਆ। ਥਣ ਕੱਲਾ ਕੱਲਾ ਇਹਦੇ ਵੀ ਨਿਖੜਵਾ ਦੇ ਸਕਦੇ ਹੋ ਤੁਸੀਂ। ਇਹ ਪਹਿਲਾ ਸੂਆ ਵੱਛੀ ਸੂਈ ਆ, ਹਾਈਟ ਲੈਂਥ ਫੁੱਲ ਆ, ਵੱਡੇ ਕੱਦ ਦੀ ਆ ਪੂਰੇ ਦੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।